ਤਖਤ ਸ਼੍ਰੀ ਕੇਸਗੜ ਸਾਹਿਬ ਵਿਖੇ ਨਤਮਸਤਕ ਹਾਂ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪਾਵਨ ਸਥਾਨ ਗੁਰਦੁਆਰਾ ਸ਼੍ਰੀ ਸ਼ੀਸਗੰਜ ਸਾਹਿਬ ਵਿਖੇ ਨਤਮਸਤਕ ਹਾਂ ਤੋਂ ਬੜੇ ਚੰਗੇ ਮੌਲ ਦੇ ਵਿੱਚ ਗੱਲਬਾਤ ਆਈਆਂ ਉਹਦੇ ਵਿੱਚ ਜਿਵੇਂ ਸ਼ਤਾਬਦੀ ਆ ਰਹੀ ਆ 350 ਸਾਲਾਂ ਤੇ 350 ਸਾਲਾਂ ਸ਼ਤਾਬਦੀ ਨੂੰ ਪੂਰੇ ਦੇਸ਼ ਦੇ ਵਿੱਚ ਔਰ ਸਾਰੇ ਸੰਸਾਰ ਦੇ ਵਿੱਚ ਚੰਗੇ ਤਰੀਕੇ ਨਾਲ ਮਨਾਇਆ ਜਾਵੇ ਜੋ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਿਧਾਂਤ ਹੈਗਾ ਵਾ ਮਨੁੱਖੀ ਅਧਿਕਾਰਾਂ ਦੀ ਗੱਲ ਪਰ ਧਾਰਮਿਕ ਆਜ਼ਾਦੀ ਤੇ ਤਿਲਕ ਜੰਝੂ ਰਾਖਾ ਪ੍ਰਵਤਾंका ਹੀ ਨੋ ਵੱਡੋ ਕਲੂ ਮੈਂ ਸਾਕਾ ਧਰਮ ਹੇਤ ਸਾਕਾ ਜਨ ਕੀ ਆਸੀਸ ਦੀਆ ਪਰ ਸਿਰ ਨਾ ਦੀਆ ਜੋ ਗੁਰੂ ਪਾਤਸ਼ਾਹ ਨੇ ਧਾਰਮਿਕ ਆਜ਼ਾਦੀ ਦੇ ਸਿਧਾਂਤਾਂ ਨੂੰ ਦੁਨੀਆਂ ਦੇ ਵਿੱਚ ਬਰਕਰਾਰ ਕਰਵਾਉਂਦਿਆਂ ਤਿਲਕ ਤੇ ਜੰਝੂ ਦੀ ਰਾਖੀ ਵੀ ਸ਼ਾਦ ਦਿੱਤੀ ਤੋਂ ਰਾਜਪਾਲ ਸਾਹਿਬ ਨੇ ਚੰਗੀ ਗੱਲ ਬਾਤ ਕੀਤੀ ਵੀ ਮੈਂ ਪਹਿਲਾਂ ਵੀ ਇੱਥੇ ਸੱਚੇ ਪਾਤਸ਼ਾਹ ਨੂੰ ਨਮਸਤਕਾਂ ਜਿਹੜੀ ਸ਼ਤਾਬਦੀ ਆ ਰਹੀ ਹੈ ਮੈਂ ਉਹਨਾਂ ਨੂੰ ਸੁਝਾਅ ਦਿੰਦਾ ਹਾਂ ਕਿ ਸਰਕਾਰ ਜਿਹੜੀ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਸਹਿਯੋਗ ਨਾਲ ਬਣਾਵੇ ਕਿਉਂਕਿ ਪਿਛਲੇ ਦਿਨੀ ਇੱਕ ਬੜੀ ਹਾਸੋਈ ਨੀਂ ਦੀ ਗੱਲ ਹੋਈ ਸੀ ਕਿ ਸਰਕਾਰ ਨੇ ਇੱਕ ਇਸ਼ਤਿਹਾਰ ਜਾਰੀ ਕੀਤਾ ਸ਼ਤਾਬਦੀ ਦੇ ਸਜਾ ਲੈਣ ਦਾ ਜਮ ਹੋਵੇ ਬਾਅਦ ਵਿੱਚ ਉਹ ਫੋਟੋ ਦੇ ਉੱਤੇ ਉਹਨਾਂ ਨੂੰ ਸਪਸ਼ਟੀ ਕਰ ਦੇਣਾ ਚਾਹੀਦਾ ਤੋਂ ਸਿੱਖ ਰਵੈਤਾਂ ਕੀ ਆ ਸਿੱਖ ਟ੍ਰੈਡੀਸ਼ਨਾਂ ਕੀ ਆ ਕਿਸ ਤਰੀਕੇ ਦੇ ਨਾਲ ਇਹ ਸਾਰੇ ਧਾਰਮਿਕ ਪ੍ਰੋਗਰਾਮ ਹੋਣੇ ਹੁੰਦੇ ਆ ਇਦੇ ਲਈ ਕਿਉਂਕਿ ਜਿਹੜੀ ਸਾਡੀ ਨੁਮਾਇੰਦਾ ਜਮਾਤ ਆ ਸਿੱਖਾ ਦੀ ਉਹ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਤਾਂ ਉਹਦੀ ਸਲਾਹ ਕਿਉਂਕਿ ਪਹਿਲਾਂ ਵੀ ਸ਼ਤਾਬਦੀਆਂ ਮਨਾਇਆਂ ਗਈਆਂ ਤੇ ਸਰਕਾਰਾਂ ਜਿਹੜੀਆਂ ਅਸੀਂ ਸੈਂਟਰ ਸਰਕਾਰ ਨੇ 550 ਸਾਲਾ ਗੁਰੂ ਨਾਨਕ ਸਾਹਿਬ ਦਾ ਜਦੋਂ ਮਨਾਇਆ ਵਾ। ਪ੍ਰਕਾਸ਼ ਦਿਹਾੜਾ ਤੇ ਉਦੋਂ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਪੂਰਾ ਸਹਿਯੋਗ ਕੀਤਾ ਗਿਆ। ਤੋਂ ਹੁਣ ਪੰਜਾਬ ਸਰਕਾਰ ਨੂੰ ਵੀ ਜੇ ਸ਼ਤਾਬਦੀ ਤੇ ਪਹਿਲੀ ਗੱਲ ਤੇ ਚੰਗੀ ਤਰ੍ਹਾਂ ਮਨਾਉਣੀ ਚਾਹੀਦੀ ਆ ਉੱਪਰ ਸਰਕਾਰ ਨੂੰ ਵੀ। ਪਰ ਇਹਦੇ ਵਿੱਚ ਜੋ ਸਿੱਖਾਂ ਦੇ ਨੁਮਾਇੰਦਾ ਜਮਾਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸਹਿਯੋਗ ਲੈਣਾ ਚਾਹੀਦਾ ਉਹਦੀ ਸਲਾਹ ਵੀ ਲੈਣੀ ਚਾਹੀਦੀ ਕਿਉਂਕਿ ਉਹ ਉਹ ਹੀ ਦੱਸ ਸਕਦੇ ਮਰਿਆਦਾ ਕੀ ਆ ਦੂਜੀ ਗੱਲ ਹੋਈ ਕਿ ਚਮਕੌਰ ਸਾਗ ਦੇ ਲਾਗੇ ਇੱਕ ਗੱਤਾ ਫੈਕਟਰੀ ਲੱਗ ਰਹੀ ਮੈਂ ਉਹਨਾਂ ਦੇ ਸਾਹਮਣੇ ਰੱਖਿਆ ਹੈ ਕਿ ਚਮਕੌਰ ਸਾਹਿਬ ਦੇ ਬਾਰੇ ਜੋ ਵੀ ਅੱਲਾ ਯਾਰ ਖਾ ਕਹਿੰਦਾ ਹਿੰਦੂ ਮੇ ਇੱਕ ਹੀ ਤੀਰਥ ਹੈ ਯਾਤਰਾ ਕੇ ਲਈ ਕਟਾਇ ਬਾਪ ਨੇ بیٹے ਜਹਾਂ ਖੁਦਾ ਕੇ ਦੀਏ ਉਹ ਪੂਰਾ ਇਲਾਕਾ ਜਿਹੜਾ ਉਹਦਾ ਵਿਰੋਧ ਕਰ ਰਿਹਾ ਉਹ ਸੰਗਤ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਆ ਇਹੋ ਜਿਹੜੇ ਪ੍ਰਦੂਸ਼ਣ ਕਰੇ ਉਹ ਨਹੀਂ ਲੱਗਣੀ ਚਾਹੀਦੀ ਤੇ ਪਾਣੀ ਖਰਾਬ ਹੁੰਦਾ ਆਪਾਂ ਸਾਰੇ ਜਾਣਦੇ ਆਂ ਵੀ ਪੰਜਾਬ ਦਾ ਪੌਣ ਪਾਣੀ ਬੜਾ ਚੰਗਾ ਵਾ ਤੇ ਪੰਜਾਬ ਦਾ ਪੌਣ ਪਾਣੀ ਚੰਗਾ ਰਹਿਣਾ ਚਾਹੀਦਾ ਸਾਫ ਸੁਥਰਾ ਰਹਿਣਾ ਚਾਹੀਦਾ ਇਹਦੇ ਲਈ ਉਹਨਾਂ ਨਾਲ ਗੱਲਬਾਤ ਕੀਤੀ ਉਹਨਾਂ ਨੇ ਚੰਗੀ ਤਰ੍ਹਾਂ ਸੁਣਿਆ ਤੇ ਜਿੱਦੀ ਗੱਲ ਮੱਤੇਵਾੜੇ ਦੀ ਵੀ ਮੈਂ ਕੀਤੀ ਸੀ ਵੀ ਉੱਥੇ ਬਹੁਤ ਸਾਰੇ ਗਰੀਬ ਦਲਤ ਪਰਿਵਾਰ ਸਦੀਆਂ ਤੋਂ ਰਹਿ ਰਹੇ ਆ ਤੇ ਉਹ ਜਿਹੜੇ ਪਰਿਵਾਰ ਉੱਥੇ ਰਹਿ ਰਹੇ ਆ ਉਹਨਾਂ ਨੂੰ ਉਥੋਂ ਜੜਨਾ ਨਹੀਂ ਚਾਹੀਦਾ ਵੀ ਤੁਸੀਂ ਸਰਕਾਰ ਨਾਲ ਗੱਲਬਾਤ ਕਰੋ ਕਿੱਥੇ ਜਾਣ ਕਿਉਂਕਿ ਪੰਜਾਬ ਦੇ ਬਾਰੇ ਤੇ ਇਹੋ ਕਿਹਾ ਜਾਂਦਾ ਨਾ ਕਿ ਜਿਹਨੂੰ ਕਿਤੇ ਠਾਰ ਨਹੀਂ ਮਿਲਦੀ ਉਹਨੂੰ ਪੰਜਾਬ ਚ ਸਾਰਾ ਮਤਲਬ ਇੱਥੇ ਲੋਕ ਸਹਿਯੋਗ ਕਰਦੇ ਆ ਤੇ ਜਿਹੜੇ ਸਦੀਆਂ ਤੋਂ ਇੱਥੇ ਰਹਿ ਰਹੇ ਆ ਮੱਤੇਵਾੜੇ ਦੀ ਗੱਲ ਆਪਾਂ ਉਹਨਾਂ ਨਾਲ ਕੀਤੀ ਔਰ ਉਹਨਾਂ ਨੇ ਸੁਣੀ ਚੌਥੀ ਗੱਲ ਬੜੀ ਜ਼ਰੂਰੀ ਹੀ ਅੱਜ ਇੰਡੀਅਨ ਐਕਸਪ੍ਰੈਸ ਦੇ ਵਿੱਚ ਰਿਪੋਰਟ ਵੀ ਲੱਗੀ ਹੋਈ ਆ ਪਿਛਲੇ 7 ਮਹੀਨਿਆਂ ਦੇ ਵਿੱਚ 19 ਮੁਕਾਬਲੇ ਹੋਏ ਆ ਔਰ ਹਰ ਮੁਕਾਬਲੇ ਦੀ ਇੱਕੋ ਹੀ ਕਹਾਣੀ ਆ ਪਈ ਆਪਾਂ ਹਥਿਆਰ ਰਿਕਵਰ ਕਰਨ ਗਏ ਗੋਲੀ ਚੱਲ ਗਈ ਇਹ ਜਿਹੜਾ ਲੋਕਾਂ ਦੇ ਵਿੱਚ ਇਹਦਾ ਪ੍ਰਭਾਵ ਚੰਗਾ ਨਹੀਂ ਜਾਣਾ ਚਾਹੀਦਾ ਤੇ ਕੋਰਟ ਆ ਅਦਾਲਤਾਂ ਵਾਂ ਸਾਰੇ ਫੈਸਲੇ ਕਰਮ ਨੂੰ ਉਹ ਜਦੋਂ ਬਣੇ ਆ ਤੇ ਸਜ਼ਾ ਕੋਰਟ ਅਦਾਲਤ ਹੀ ਦਵੇ ਕਿਸੇ ਨੂੰ ਵੀ ਕਿਸੇ ਦੀ ਇਦਾਂ ਭਾਵੇਂ ਕਿ ਜੋ ਪਿੱਛੇ ਹੋਇਆ ਅੰਮੋਰ ਦੇ ਵਿੱਚ ਜੋ ਸਾਡੇ ਇੱਕ ਭਰਾ ਦਾ ਕਤਲ ਹੋਇਆ ਬਹੁਤ ਮੰਦ ਭਾਗ ਨਹੀਂ ਹੋਣਾ ਚਾਹੀਦਾ ਔਰ ਲਾਜ ਨ ਆਡਰ ਜਿਹੜਾ ਉਹ ਸਰਕਾਰ ਦੇਖੇ ਨਾ ਅੰਮ੍ਰਿਤਸਰ ਦੇ ਵਿੱਚ ਇੱਕ ਸਾਬਕਾ ਅਕਾਲੀ ਸਰਪੰਚ ਨੂੰ ਮਾਰਿਆ ਗਿਆ। ਔਰ ਅਜੇ ਤੱਕ ਉਹ ਦੇ ਜਿਤਕ ਮੈਨੂੰ ਜਾਣਕਾਰੀ ਆ ਵੀ ਕਾਤਲ ਪੜਿਆ ਨਹੀਂ ਗਿਆ ਭਾਵੇਂ ਉਹ ਗਵੰਡੀਆ। ਲਾਅ ਇਨ ਆਰਡਰ ਨੂੰ ਰੱਖਣਾ ਸਰਕਾਰ ਦਾ ਕੰਮ ਆ। ਪਰ ਨਾਲ ਦੀ ਨਾਲ ਜਿਹੜੇ ਪਿਛਲੇ 7 ਮਹੀਨਿਆਂ ਦੇ ਵਿੱਚ 19 ਮੁਕਾਬਲੇ ਹੋਏ ਆ ਦੋ ਮੁੰਡੇ ਹੁਣ ਉੱਥੇ ਉਹਨਾਂ ਦੇ ਪਰਿਵਾਰ ਜਿਵੇਂ ਕਹਿ ਰਿਹਾ ਸੱਚ ਕੀ ਝੂਠ ਕੀ ਸਾਨੂੰ ਨਹੀਂ ਪਤਾ। ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਪੰਜਾਬ ਇਵੇਂ ਦਾ ਨਹੀਂ ਆ। ਪੰਜਾਬ ਦੇ ਵਿੱਚ ਤੇ ਗੁਰੂ ਸਾਹਿਬ ਦਾ ਫਲਸਫਾ ਹੈਗਾ ਸਭ ਕੋ ਮੀਤ ਹਮ ਆਪਣੀ ਕਿਨਾ ਹਮ ਸਭ ਨਾਲ ਕੇ ਸਾਧਨ ਜਿਹੜੇ ਇਦਾਂ ਨਜਾਇਜ਼ ਕਤਲ ਵੀ ਹੋ ਰਹਾ ਜਿਵੇਂ ਮੋਰ ਦੇ ਵਿੱਚ ਸਾਡੇ ਕਿਸੇ ਦੂਵੀਰ ਦਾ ਹੋਇਆ ਜਿਹੜਾ ਬੜਾ ਪੰਜਾਬ ਦਾ ਪ੍ਰਸਿੱਧ ਇੱਕ ਟੇਲਰ ਹੀ ਬਹੁਤ ਮੰਦ ਭਾਗਾ ਉਹ ਜੋ ਵੀ ਅਸਲੀ ਬੰਦੇ ਸਾਹਮਣੇ ਆਉਣੇ ਚਾਹੀਦੇ ਪਰ ਜਿਵੇਂ 7 ਮਹੀਨਿਆਂ ਦੇ ਵਿੱਚ ਉਹ ਗੱਲਾਂ ਬਾਤਾਂ ਪਿੱਛੇ ਹੋਈਆਂ ਉੰਨੀ ਇਦਾਂ ਹੋ ਗਿਆ ਮੈਂ ਜਦੋਂ ਪੁੱਛਦਾ ਜਾਨਣਾ ਤੇ ਲੋਕ ਥੋੜਾ ਸਹਿਮੇ ਹੁੰਦੇ ਆ ਉਹ ਵੀ ਉਹਨਾਂ ਨਾਲ ਮੈਂ ਗੱਲਬਾਤ ਕੀਤੀ ਔਰ ਉਹਨਾਂ ਚੰਗੇ ਮਹੌਲੇ ਤੋਂ ਸੁਣੀ ਆ ਤੇ ਧਰਮ ਪਰिवर्तन ਦੇ ਮੁੱਦੇ ਤੇ ਰਾਜਪਾਲ ਸਾਹਿਬ ਨੇ ਗੱਲਬਾਤ ਕੀਤੀ ਧਰਮ ਤੇ ਵੇਖੋ ਇਹ ਕਦੀ ਪਰिवर्तन ਨਹੀਂ ਹੁੰਦਾ ਧਰਮ ਤੇ ਆਦ ਸੱਚ ਤੇ ਉਹ ਆਦ ਸੱਚ ਪਰ ਜਿਵੇਂ ਪਿਛੇ ਜੇ ਲਖਨਊ ਦੇ ਵਿੱਚ ਵਾਲੇ ਦੁਆਲੇ ਗੱਲਾਂ ਆ ਮੈਂ ਲਖਨਊ ਜਾ ਕੇ ਆਇਆ ਕਾਫੀ ਗਿਣਤੀ ਦੇ ਵਿੱਚ ਤੋਂ ਵੋਟਰ ਲਿਸਟਾਂ ਜਦੋਂ ਨਿਕਲੀਆਂ ਤੇ ਕੁਛ ਨਾ ਕੁਛ ਤੇ ਹੋ ਰਿਹਾ ਪਰ ਇਕੱਲੇ ਸੇਖ ਹੀ ਨਹੀਂ ਆ ਹੋਰ ਵੀ ਲੋਕ ਜਾ ਰਹੇ ਉਹਦੇ ਲਈ ਮਤਲਬ ਇਹੋ ਗੱਲ ਹੋਈ ਕਿ ਆਪਾਂ ਨੂੰ ਪ੍ਰੇਰਣਾ ਤੇ ਇਹੋ ਜਿਹਾ ਮਾਹੌਲ ਤਿਆਰ ਕਰਨਾ ਚਾਹੀਦਾ ਵੀ ਐਵੇਂ ਦਾ ਕੁਝ ਵੀ ਨਾ ਹੋਵੇ ਪੰਜਾਬ ਪੰਜਾਬ ਆ ਇਹਨੂੰ ਪੰਜਾਬ ਵਾਂਗ ਹੀ ਰਹਿਣਾ ਚਾਹੀਦਾ ਧਰਮ ਪ੍ਰਤਨ ਕਿਤੇ ਕਿਤੇ ਵੱਡਾ ਮੁੱਦਾ ਨਹੀਂ ਹੈ ਜਦੋਂ ਹਰ ਚਿੰਤਾ ਜਿਤਾਈ ਹੈ ਤੁਸੀਂ ਵੀ ਚਿੰਤਾ ਜਿਤਾਈ ਹੈ ਇਹਨੂੰ ਲੈ ਕੇ ਕਿੱਦਾਂ ਦੇ ਕੰਮ ਕੀਤੇ ਜਾਣਗੇ ਤਾਂ ਕਿ ਧਰਮ ਪ੍ਰਤਨ ਨਾਲ ਸਰਕਾਰ ਕੀ ਕਰੇ ਦੇਖੋ ਮਨੁੱਖੀ ਕੋਈ ਧਰਮ ਕਹਿੰਦਾ ਮੈਂ ਛੱਡਦਾ ਉਹ ਤੋਂ ਬਾਅਦ ਵੀ ਉਹ ਦਸਤਾਰ ਸਜਾ ਰਿਹਾ ਆਪਣਾ ਨਾਮ ਹੀ ਸਿੰਘ ਲਾ ਰਿਹਾ ਕੋਈ ਪ੍ਰੇਮ ਦੇ ਨਾਲ ਕਿਸੇ ਨੂੰ ਆਪਣੇ ਧਰਮ ਚ ਲਿਆ ਰਿਹਾ ਕੋਈ ਗੱਲ ਨਹੀਂ ਆਇਆ ਹੀ ਆ ਪਰ ਜਦੋਂ ਆਪਾਂ ਗੁਰੂ ਤੇਗ ਬਹਾਦਰ ਪਾਸ਼ਾ ਦੀ 350 ਸਾਲਾਂ ਸ਼ਤਾਬਦੀ ਮਨਾ ਰਹੇ ਹੋਈਏ ਉਹ ਵੇਲੇ ਵੀ ਲਾਲਚ ਜਾਂ ਫਿਰ ਡਰ ਇਹਦੇ ਨਾਲ ਧਰਮ ਜਿਹੜਾ ਸੀ ਉਹ ਬਦਲਿਆ ਜਾਂਦਾ ਹੁਣ ਲਾਲਚ ਕਿਉਂਕਿ ਸਟੇਟ ਦਾ ਉਹਦਾਂ ਤੇ ਹੈ ਨਹੀਂ ਔਰੰਗਜ਼ੇਬ ਤੇ ਇਕਤਾਨਾ ਸ਼ਾਹ ਉਦਾਂ ਦਾ ਤੇ ਹੈ ਨਹੀਂ ਹੁਣ ਕੀ ਆ ਵੀ ਹੁਣ ਜਿਵੇਂ ਉਹ ਝੂਠੀਆਂ ਕਰਾਮਾਤਾਂ ਉਹ ਵੀ ਇੱਕ ਡਰੀਆਂ ਕੁਝ ਲੋਕ ਬਰਗਲਾਈ ਜਾਂਦੇ ਆ ਫਿਰ ਲਾਲਚ ਦੀ ਵੀ ਗੱਲ ਕਿਤੇ ਨਾ ਕਿਤੇ ਸਾਹਮਣੇ ਆਉਂਦੀ ਉਹ ਚੀਜ਼ ਗਲਤ ਆ ਸਿੰਘ ਸਰ ਤੁਸੀਂ ਸ਼ਹਿਰ ਦੀ ਸਫਾਈ ਬਾਰੇ ਵੀ ਔਰ ਸਟਰੀਟ ਲਾਈਟਾਂ ਦੀ ਵੀ ਗੱਲ ਕੀਤੀ ਉਹ ਦੱਸੋ ਕੀ ਮਤਲਬ ਉਹ ਤੇ ਵੇਖੋ ਰਾਜਪਾਲ ਸਾਹਿਬ ਦਾ ਮਸਲਾ ਨਹੀਂ ਆ ਉਹ ਤੇ ਇਥੋਂ ਦਾ ਲੋਕਲ ਇਸ਼ੂ ਹੈ ਤਾਂ ਉਹ ਤੇ ਜਦੋਂ ਸ਼ਤਾਬ ਦੀ ਆ ਰਹੀ ਆ ਤੇ ਸਾਰੇ ਸ਼ਹਿਰ ਵਾਸੀਆਂ ਦਾ ਵੀ ਫਰਜ਼ ਬਣਦਾ ਇਥੋਂ ਦੇ ਨਗਰ ਨਿਗਮ ਦਾ ਬਣਦਾ ਇਥੋਂ ਦੇ ਸਾਰੇ ਪ੍ਰਸ਼ਾਸਨ ਦਾ ਬਣਦਾ ਆਨੰਦਪੁਰ ਸਾਹਾ ਆਨੰਦਪੁਰ आनंदपुर आनंदपुर साहब देखना चाहिए था मैं कल आज जब पुल ਦੇ ਉਤੋਂ ਦੀ ਆ ਰਿਆਂ ਤੇ ਮੈਂ ਨੋਟ ਕੀਤਾ ਵੀ ਘੱਟੋ ਘੱਟ ਸਾਨੂੰ 5 ਮਿੰਟ ਲੱਗੇ ਉਹ ਪੁਲ ਪੂਰਾ ਪਾਰ ਕਰਦੇ ਆ ਉਹ ਪੁਲ ਦੇ ਉਤੇ ਇੰਨੇ ਲੰਬੇ ਨਵੇਂ ਡੁੱਗੇ ਖੜੇ ਆ ਉਹ ਯਾਰ ਇਹ ਪੁਲ ਜਿਹੜਾ ਵਾ ਮਾਝੇ ਨੂੰ ਜੋੜਦਾ ਦੁਆਬੇ ਨੂੰ ਜੋੜਦਾ ਮਾਲਵੇ ਨੂੰ ਜੋੜਦਾ ਸਤਲੁਜ ਨਾਲ ਇਹ ਤੇ ਘੱਟੋ ਘੱਟ ਜਦੋਂ ਨਿਸ਼ਤਾਬ ਦੀ ਆ ਰਹੀ ਆ ਭਾਵੇਂ ਗੱਲ ਛੋਟੀ ਦੀ ਸਰਕਾਰ ਲਈ ਕੀ ਮਸਲਾ ਫੇਰ ਉਹ ਸੜਕ ਦਾ ਮੈਂ ਫੇਰ ਗੱਲ ਕਰਦਾ ਉਹ ਬਾਬਾ ਜੀ ਲੱਗੇ ਕਾਰਸੇ ਵਾਲੇ ਮਹਾਂਪੁਰਸ਼ ਕਿਲਾ ਆਨੰਦਗੜ੍ਹ ਵਾਲੇ ਉਹਦੇ 'ਚ ਸਰਕਾਰ ਨੂੰ ਉਹਨਾਂ ਨਾਲ ਗੱਲਬਾਤ ਕਰਕੇ ਸ਼ਤਾਬਦੀ ਤੱਕ ਇਹਨੂੰ ਸੜਕ ਨੂੰ ਵਧੀਆ ਬਣਾ ਦੇਣਾ ਚਾਹੀਦਾ ਤਾਂ ਕਿ ਜਿਹੜੀ ਸੰਗਤ ਆਉਣੀ ਇੱਥੇ ਵੱਡੀ ਗਿਣਤੀ ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਨੂੰ ਯਾਦ ਕਰਨਾ ਸਿੱਖਾਂ ਤੇ ਵੱਡੀ ਗਿਣਤੀ ਜਉਣਾ ਹੀ ਹੋਣਾ ਪਰ ਸਾਡੇ Hindu ਵੀਰਾਂ ਨੇ ਵੀ ਆਉਣਾ ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੈਗਾ ਵਾ ਕਿ ਗੁਰੂ ਸਾਹਿਬ ਨੇ ਤਿਲਕ ਜੰਜੂ ਦੀ ਰਾਖੀ ਲਈ ਸ਼ਹਾਦਤ ਦਿੱਤੀ ਆ ਜਦੋਂ ਅਸੀਂ ਸਾਰੇ ਭਾਈਚਾਰਿਆਂ ਨੇ ਇੱਥੇ ਇਕੱਠੇ ਹੋਣਾ ਵਾਗੇ ਉਹ ਰਾਹ ਤੇ ਵਧੀਆ ਹੀ ਚਾਹੀਦਾ ਨਾ ਤਾਂ ਉਹ ਇਹ ਤਾਂ ਪ੍ਰਸ਼ਾਸਨ ਦਾ ਕੰਮ ਹੈ ਇਹਨੂੰ ਜਲਦੀ ਤੋਂ ਜਲਦੀ ਠੀਕ ਕਰੇ ਸਿੰਘ ਸਾਹਿਬ ਜੀ ਇੱਕ ਬੇਦਵੀਆਂ ਨੂੰ ਲੈ ਕੇ ਵਿਧਾਨ ਸਭਾ ਦੇ ਬੋਲ ਦੇ ਵਿੱਚ ਜਿਹੜਾ ਸੋਧ ਕੀਤੀ ਜਾ ਰਹੀ ਹੈ ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ ਤੇ ਇਸ ਤਰ੍ਹਾਂ ਦਾ ਕਾਨੂੰਨ ਤੁਹਾਨੂੰ ਲੱਗਦਾ ਹੈ ਕਿ ਧਰਮ ਪਰਿਵਰਤਨ ਦੇ ਉੱਪਰ ਵੀ ਬਣਾਉਣ ਦੀ ਲੋੜ ਹੈ ਸਮੇਂ ਦੀ ਵੜਾ ਦੇਣਾ ਚਾਹੀਦਾ ਧਰਮ ਪਰਿਵਰਤਨ ਤੇ ਵੀ ਜੇ ਕੋਈ ਲਾਲਚ ਜਾਂ ਡਰ ਦੇ ਨਾਲ ਕਰਾਉਂਦਾ ਮਰਜ਼ੀ ਨਾਲ ਕੁਝ ਵੀ ਹੋਵੇ ਉਹ ਤੇ ਕੌਣ ਕੇ ਇਹਨੂੰ ਰੋਕ ਸਕਦਾ ਕੋਈ ਗੱਲ ਨਹੀਂ ਰਾਈਟ ਪਰ ਜਿਹੜਾ ਲਾਲਚ ਆ ਜਾਂ ਡਰਾ ਦੂਜੀ ਗੱਲ ਜਿਹੜਾ ਬੇਅਦਬੀਆਂ ਦੀ ਗੱਲ ਮੈਂ ਰਾਜਪਾਲ ਸਾਹਿਬ ਨਾਲ ਗੱਲ ਕੀਤੀ ਸੀ ਵੀ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਜਾਗਤ ਜੋਤ ਗੁਰੂ ਮੰਨਦੇ ਹਾਂ ਧਰਮ ਗ੍ਰੰਥ ਸਾਰੇ ਸਤਕਾਰਯੋਗ ਆ ਦੁਨੀਆਂ ਦੇ ਸਾਰਿਆਂ ਦਾ ਸਤਕਾਰ ਹੋਣਾ ਚਾਹੀਦਾ ਸਾਨੂੰ ਸਾਰਿਆਂ ਦੇ ਧਰਮ ਗ੍ਰੰਥਾਂ ਦਾ ਮਾਣ ਅਦਬ ਰੱਖਣਾ ਚਾਹੀਦਾ ਪਰ ਕਿਉਂਕਿ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ ਇਸ ਕਰਕੇ ਦੁਨੀਆਂ ਦੇ ਹੋਰ ਕਿਸੇ ਧਰਮ ਗ੍ਰੰਥ ਨੂੰ ਗੁਰੂ ਦਾ ਦਰਜਾ ਨਹੀਂ ਆ ਜੇ ਤਾਂ ਗੁਰੂ ਦਾ ਦਰਜਾ ਵਾ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਸਬੰਧ ਚ ਵਿਸ਼ੇਸ਼ ਕਾਨੂੰਨ ਬਣਾਇਆ ਜਾਇਦਾ ਸਖਤ ਸਜ਼ਾਆਂ ਬਣਾਇਆ ਜਾਇਦੀਆਂ ਪਰ ਪਰ ਉਹਦੇ ਵਿੱਚ ਮੈਂ ਇੱਕ ਹੋਰ ਵੀ ਗੱਲ ਕੀਤੀ ਸੀ ਵੀ ਇਹਦੇ ਵੀ ਆਪਾਂ ਨੂੰ ਜਿੰਨਾ ਆਪਾਂ ਅਗੇ ਲਮਕਾਤਾ ਮਸਲਾ ਇਹਦੇ ਲਈ ਆਪਾਂ ਨੂੰ ਛੇਤੀ ਕਰਨੀ ਚਾਹੀਦੀ ਤਾਂ ਕਿ ਦੇਖੋ ਗੱਲ ਕੀ ਹੁੰਦੀ ਵੀ ਬੇਅਦਬੀ ਕਰਕੇ ਬੰਦਾ ਦੋ ਮਹੀਨੇ ਬਾਅਦ ਬਾਹਰ ਆ ਜਾਂਦਾ ਫਿਰ ਅਗਲੇ ਨੇ ਹੌਸਲੇ ਵਾਧੇ ਵੀ ਹੁੰਦਾ ਤੇ ਕੁਝ ਵੀ ਨਹੀਂ ਜੇ ਸਖਤ ਕਾਨੂੰਨ ਉਗਾ ਹਾਂ ਮੈਂ ਨਾਲੇ ਗਲ ਦਰੌਣਾ ਵੀ ਸਿੱਖਾਂ ਨੂੰ ਗੁਰਦੁਆਰਿਆਂ ਦੀ ਪਹਿਰੇਦਾਰੀ ਕਰਨੀ ਚਾਹੀਦੀ ਉਹ ਸਾਡਾ ਫਰਜ਼ ਹੈ ਉਹ ਸਰਕਾਰ ਨੇ ਥੋੜਾ ਕਰਨੀ ਆ ਸਾਨੂੰ ਵੀ ਆਪਣੇ ਫਰਜ਼ੇਤੇ ਕਰਨੇ ਚਾਹੀਦੇ ਪਰ ਸਰਕਾਰ ਨੂੰ ਸਖਤ ਕਾਨੂੰਨ ਲਿਆਉਣਾ ਚਾਹੀਦਾ ਵਿਸ਼ੇਸ਼ ਕਾਨੂੰਨ ਸਿਰਫ ਗੁਰੂਗਰਾਂ ਸਾਹਿਬ ਦੀ ਬੇਅਦਬੀ ਦੇ ਉੱਤੇ ਜਿਹੜਾ ਕਾਨੂੰਨ ਦੇ ਵਿੱਚ ਸ਼ੋਧ ਕਰਨ ਦਾ ਹੱਕ ਹੈ ਉਹ ਕੇਂਦਰ ਸਰਕਾਰ ਦੇ ਕੋਲ ਹੈ ਪੰਜਾਬ ਸਰਕਾਰ ਇੱਕ ਰਿਕਮੈਂਡ ਕਰਕੇ ਜਿਹੜਾ ਕੇਂਦਰ ਨੂੰ ਭੇਜ ਸਕਦੀ ਹੈ ਪਹਿਲਾਂ ਵੀ ਦੋ ਵਾਰ ਇੱਕ ਵਾਰ ਤਾਲੀਤਾਲ ਦੀ ਸਰਕਾਰ ਦੇ ਵੇਲੇ ਬਾਬਲ ਸਾਉਂਦ ਦੇ ਵੱਲੋਂ ਤੇ ਦੂਜੀ ਵਾਰ ਜਿਹੜਾ ਹੈ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੱਲੇ ਕੋਸ਼ਿਸ਼ ਕੀਤੀ ਗਈ ਲੇਕਿਨ ਸੈਂਟਰ ਜਿਹੜਾ ਉਹਨੂੰ ਕਿਤੇ ਨਾ ਕਿਤੇ ਰੋਕ ਲੈਂਦਾ ਹੈ। ਉਹਦੇ ਬਾਰੇ ਕੀ ਕਹਿੰਦੇ ਹੋ? ਰਾਜਪਾਲ ਸਾਹਿਬ ਅੱਜ ਆਏ ਇੱਥੇ। ਇਹ ਪੰਜਾਬ ਨੂੰ ਵੀ ਰਿਪਰੈਜ਼ੈਂਟ ਕਰਦੇ ਸੈਂਟਰ ਤੋਂ ਹੀ ਨੇ। ਔਰ ਉਹਨਾਂ ਦੇ ਨਾਲੇ ਗੱਲਬਾਤ ਹੋਈ ਆ। ਮੈਨੂੰ ਲੱਗਦਾ ਕਿ ਸੈਂਟਰ ਨੂੰ ਵੀ ਇਹਦੇ ਵਿੱਚ ਸਗੋਂ ਪਹਿਲ ਕਦਮੀ ਕਰਨੀ ਚਾਹੀਦੀ। ਕਿਉਂਕਿ ਸਿੱਖ ਜਿਹੜੇ ਆ ਇਸ ਦੇਸ਼ ਦੀ ਖੂਬਸੂਰਤੀ ਆ। ਤੇ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਤੁਹਾਨੂੰ ਵੀ ਪਤਾ ਵੀ ਜੰਗ ਯੋਧ ਵੀ ਹੁੰਦੇ ਰਹਿ ਤੇ ਜਿੰਨੇ ਵੀ ਸਾਡੇ ਸਿੱਖ ਫੌਜੀ ਲੜਦੇ ਆ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕਰਕੇ ਪਾਠ ਕਰਕੇ ਉਹ ਗੁਰੂ ਗ੍ਰੰਥ ਸਾਹਿਬ ਸਪਿਰਟ ਪੈਦਾ ਕਰਦਾ ਅਗਾਹਾਂ ਕੋ ਤਰਾਂ ਇਸ ਕਰਕੇ ਸਰਕਾਰ ਨੂੰ ਵੀ ਚਾਹੀਦਾ ਵੀ ਸਿੱਖਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਆ ਸੈਂਟਰ ਨੂੰ ਵੀ ਇਹ ਚਾਹੀਦਾ ਵੀ ਜੋ ਵੀ ਕਾਨੂੰਨ ਆ ਵਿਸ਼ੇਸ਼ ਕਾਨੂੰਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਸਬੰਧਤ ਉਹ ਬਣਦਾ ਵਾ ਕਿ ਸਗੋਂ ਨੂੰ ਮੰਨਣਾ ਚਾਹੀਦਾ ਜੇ ਅੱਜ ਦੀਆਂ ਸੋਧਾਂ ਦੇ ਵਿੱਚ ਕੁਝ ਵਿਸ਼ੇਸ਼ ਸਿੱਖ ਧਰਮ ਦੇ ਲਈ ਜਾਂ ਗੁਰੂ ਗ੍ਰੰਥ ਸਾਹਿਬ ਲਈ ਨਹੀਂ ਕੋਈ ਪ੍ਰੋਵੀਜ਼ਨ ਰੱਖੀ ਜਾਂਦੀ ਤਾਂ ਤੁਸੀਂ ਰਿਜੈਕਟ ਕਰੋਗੇ ਜਿਹੜੀਆਂ ਸੋਧ ਦੀ ਪਹਿਲਾਂ ਦੇਖਦੇ ਲੋਕ ਕੀ ਕਰਦੇ ਨੇ ਕਿਉਂਕਿ ਇਸ ਤਰ੍ਹਾਂ ਦਾ ਕੁਝ ਨਹੀਂ ਹੈ ਜੋ ਅਜੰਡਾ ਸਾਹਮਣੇ ਹੈ ਅਜੇ ਅਜੇ ਦੇਖੋ ਅਜੇ ਤਾਂ ਕੁਝ ਨਹੀਂ ਹਾਂ ਹਾਂ ਇਥੋਂ ਦਾ ਆਵਾਮ ਕੀ ਚਾਹੁੰਦਾ ਪਰ ਗੱਲ ਕਰੇ ਸਿੱਖਾਂ ਦੀ ਨਹੀਂ ਤੁਸੀਂ ਇਥੋਂ ਦੇ ਹਿੰਦੂ ਵੀਰਾਂ ਨੂੰ ਪੁੱਛ ਲਓ ਉਹ ਵੀ ਕਹਿਣਗੇ ਕਿਉਂਕਿ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਤੇ ਸਾਰੇ ਕਰਦੇ ਇੱ ਆਪਾਂ ਸਾਰੇ ਹੀ ਦਿਨ ਇਤਿਹਾਰ ਗੁਰੂ ਗ੍ਰੰਥ ਸਾਹਿਬ ਦੇ ਜਦੋਂ ਕੋਈ ਆਉਂਦਾ ਵਾ ਸਾਡਾ ਗੁਰਪੁਰਬ ਆਪਾਂ ਮਨਾਉਂਦੇ ਆ ਇਹ ਕਰਕੇ ਇਥੋਂ ਦਾ ਸਾਰਾ ਹੀ ਆਵਾਮ ਇਹ ਚਾਹੁੰਦਾ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਸਬੰਧ ਵਿੱਚ ਵਿਸ਼ੇਸ਼ ਕਾਨੂੰਨ ਬਣੇ ਤੇ ਆਵਾਮ ਦੀ ਜਿਹੜੀ ਆਵਾਜ਼ ਆ ਜਨਤਾ ਦੀ ਆਵਾਜ਼ ਆ ਰੱਬ ਦੀ ਆਵਾਜ਼ ਆ ਤੇ ਉਹ ਸਰਕਾਰਾਂ ਨੂੰ ਸੁਣਨੀ ਚਾਹੀਦੀ ਆ ਸਰਕਾਰਾਂ ਕਿਉਂਕਿ ਲੋਕਾਂ ਨੂੰ ਜਵਾਬ ਦੇਣ ਸਿੰਘ ਸਾਹਿਬ ਜਿਹੜਾ ਵਿਧਾਨ ਸਭਾ ਦੇ ਵਿੱਚ ਗ੍ਰੁਤੀ ਕਰਦੇ ਜਿਹੜੇ ਆਗੂ ਨੇ ਐਮਐਲਏ ਨੂੰ ਜਿਹੜੀਆਂ ਕਾਪੀਆਂ ਮਿਲੀਆਂ ਨੇ ਉਹਦੇ ਵਿੱਚ ਇਸ ਤਰ੍ਹਾਂ ਦਾ ਕੁਝ ਨਹੀਂ ਹੈ ਕਿ ਸਿੱਖ ਧਰਮ ਦੇ ਲਈ ਜਾਂ ਗੁਰੂ ਗ੍ਰੰਥ ਸਾਹਿਬ ਲਈ ਅਲੱਗ ਕਾਨੂੰਨ ਬਣਾਇਆ ਜਾਵੇ ਜੇ ਨਹੀਂ ਇਸ ਤਰ੍ਹਾਂ ਦਾ ਕੁਝ ਆਉਂਦਾ ਤਾਂ ਤੁਸੀਂ ਪਹਿਲਾਂ ਦੇਖ ਲੈਣਾ ਚਾਹੀਦਾ ਦੇਖ ਲੈਣਾ ਚਾਹੀਦਾ ਭਾਜੀ ਜਿੰਨਾ ਚਿਰ ਤੱਕ ਆਉਂਦੀ ਨਹੀਂ ਗੱਲ ਸਾਹਮਣੇ ਉਸ ਤੋਂ ਬਾਅਦ ਆਪਾਂ ਉਹਤੇ ਕੋਈ ਪ੍ਰਤੀਕਰਮ ਦੇ ਸਕਦੇ ਹਾਂ ਸੁਖਵੀਰ ਬਾਦਲ ਨੂੰ ਜਿਹੜਾ ਹੈ ਪਟਨਾ ਸਾਹਿਬ ਤੋਂ ਜਿਹੜਾ ਉਹ ਬਹੁਤ ਹੋ ਜਾਊਗਾ ਕੋਈ ਉਹ ਸੌਟ ਆਉਟ ਹੋਵੇ ਬਿਲਕੁਲ ਪਰ ਲੱਗਦਾ ਕਿ ਸਪੈਸ਼ਲ ਮੰਗ ਵੀ ਅਕਾਲ ਤਖਤ ਸਾਹਿਬ ਕੋਈ ਇਸ ਤਰ੍ਹਾਂ ਦਾ ਕੋਈ ਹੁਕਮਨਾਮਾ ਜਿਹੜਾ ਸਿਰਫ ਤੇ ਸਿਰਫ ਅਕਾਲ ਤਖਤ ਸਾਹਿਬ ਤੋਂ ਜਾਰੀ ਹੋ ਸਕਦਾ ਮੈਂ 500% ਕਹਿੰਦਾ ਨਹੀਂ ਸਾਰੇ ਤਖਤ ਸਤਿਕਾਰ ਜੋਗਾ ਪੰਜ ਦੇ ਪੰਜ ਹੀ ਸਰਵੋਤਮ ਸ੍ਰੀ ਅਕਾਲ ਤਖਤ ਸਾਹਿਬ ਪਰ ਸਾਰੇ ਤਖਤ ਗੁਰੂ ਦੇ ਹਨ ਨਹੀਂ ਕਲੈਰਟੀ ਨਹੀਂ ਹੋ ਰਹੀ ਵੀ ਹੁਕਮਨਾਮਾ ਜਾਰੀ ਸਿਰਫ ਤੇ ਸਿਰਫ ਉਹ ਸ੍ਰੀ ਅਕਾਲ ਤਖਤ ਸਾਹਿਬ ਜਿਹੜੇ ਲੋਕਲ ਮਸਲੇ ਸਥਾਨਕ ਜੀ ਉਹ ਹਰ ਤਖਤ ਆਪਣੇ ਸਥਾਨਕ ਮਸਲੇ ਦੇਖ ਸਕਦਾ ਜੀ ਉਹ ਕੋਈ ਗੱਲ ਨਹੀਂ ਸਥਾਨਕ ਮਸਲੇ ਦੇਖ ਸਕਦਾ ਸੁਖਬੀਵਾਲ ਦਾ ਸਥਾਨਕ ਹੈ ਮਸਲਾ ਜਾਂ ਤੁਹਾਨੂੰ ਲੱਗਦਾ ਕੌਮੀ ਮਸਲਾ ਜੀ ਦੇਖੋ ਗੱਲ ਜਿਹੜੀ ਸੁਖਬੀਰ ਬਾਦਲ ਵਾਲੀ ਦਾ ਹੋਰ ਗੱਲਾਂ ਚੱਲ ਰਹੀਆਂ ਹਨ ਔਰ ਮੈਨੂੰ 500% ਯਕੀਨ ਆ ਆਪਾਂ ਸੱਚੇ ਪਾਤਸ਼ਾਹ ਦੇ ਘਰੇ ਬੈਠੇ ਆ ਸਭ ਕੁਝ ਠੀਕ ਹੋ ਜਾਣਾ ਔਰ ਬਹੁਤ ਜਲਦੀ ਹੋ ਠੀਕ ਸੰਸਦ ਜੀ ਗੁਰੂ ਦੀ ਬਖਸ਼ਿਸ਼ ਆ ਨਾ ਆਪਣੇ ਤੇ ਵੀ ਹਰ ਇੱਕ ਨੂੰ ਤਲਾਵੇ ਚ ਲਾਓ ਉਹ ਤਖਤ ਸਾਡਾ ਹੀ ਆ ਉਹ ਸਿੰਘ ਵੀ ਉੱਥੇ ਸਾਡਾ ਹੀ ਆ ਸਾਰਿਆਂ ਸੰਪਰਦਾਵਾਂ ਸਿੱਖਾਂ ਦੀਆਂ ਆ ਇੱਥੇ ਆਹੀਂ ਸਾਰੇ ਆਪਸ ਦੇ ਵਿੱਚ ਗੁਰਸਿੱਖਾਂ ਇੱਕੋ ਪਿਆਰ ਗੁਰਮਿੱਤਾਂ ਪੁੱਤਾਂ ਭਾਈਆਂ ਅਸੀਂ ਆਪਸ ਵਿੱਚ ਗੁਰ ਭਾਈਆਂ ਤਾਂ ਕੋਈ ਗੱਲ ਹੀ ਨਹੀਂ ਐ ਫਿਰ ਕਿਹੜੀ ਗੱਲ ਐ ਛੋਟੀਆਂ ਗੱਲਾਂ ਕਿਹੜੀਆਂ ਸਿੰਘ ਸਾਹਿਬ ਜਿੰਨੀ ਗੱਲਾਂ ਦੇ ਕਿਤੇ ਆਈਏ ਵੀ ਆਪਸੇ ਮਤ ਭੇਦੋ ਘਰੇ ਕੋਈ ਕੁਝ ਨਹੀਂ ਹੈਗਾ ਜਿੱਦਾਂ ਦੇਖੋ ਗਵਰਨਰ ਸਾਹਿਬ ਆਦਾਸੀ ਇੱਥੇ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਾਵਨ ਤਖਤ ਤਖਤ ਸ੍ਰੀ ਕੇਸਗੜ ਸਾਹਿਬ ਵਿੱਚ ਨਾ ਸਮਸਤ ਕੋਣ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪਵਨ ਸਥਾਨ ਗੁਰਦੁਆਰਾ ਸ਼੍ਰੀ ਸ਼ੀਸ ਗੰਜ ਸਾਹਿਬ ਵਿਖੇ ਨਤਮਸਤਕ ਹੁਣ ਤੋਂ ਬੜੇ ਚੰਗੇ ਬੋਲ ਦੇ ਵਿੱਚ ਗੱਲਬਾਤ ਆਈਆਂ ਉਹਦੇ ਵਿੱਚ ਜਿਵੇਂ ਸ਼ਤਾਬਦੀ ਆ ਰਹੀ ਆ 350 ਸਾਲਾ ਤੇ 350 ਸਾਲਾ ਸ਼ਤਾਬਦੀ ਨੂੰ ਪੂਰੇ ਦੇਸ਼ ਦੇ ਵਿੱਚ ਔਰ ਸਾਰੇ ਸੰਸਾਰ ਦੇ ਵਿੱਚ ਚੰਗੇ ਤਰੀਕੇ ਨਾਲ ਮਨਾਇਆ ਜਾਵੇ ਜੋ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਿਧਾਂਤ ਹੈਗਾ ਵਾ ਮਨੁੱਖੀ ਅਧਿਕਾਰਾਂ ਦੀ ਗੱਲ ਧਾਰਮਿਕ ਆਜ਼ਾਦੀ ਤੇ ਤਿਲਕ ਜੰਜੂ ਰਾਖਾ ਪ੍ਰਵਤਾंका ਪੀਨੋ ਵੱਡੋ ਕਲੂ ਮੈਂ ਸਾਕਾ ਧਰਮ ਹੇਤ ਸਾਕਾ ਜਨਕੀਆ ਸੀਸ ਦੀਆ ਪਰ ਸਿਰ ਨੰਦੀਆ ਜੋ ਗੁਰੂ ਪਾਤਸ਼ਾਹ ਨੇ ਧਾਰਮਿਕ ਆਜ਼ਾਦੀ ਦੇ ਸਿਧਾਂਤਾਂ ਨੂੰ ਦੁਨੀਆ ਦੇ ਵਿੱਚ ਬਰਕਰਾਰ ਕਰਵਾਉਂਦਿਆਂ ਤਿਲਕ ਤੇ ਜੰਜੂ ਦੀ ਰਾਖੀ ਵੀ ਸ਼ਾਦ ਦਿੱਤੀ ਔਰ ਰਾਜਪਾਲ ਸਾਹਿਬ ਨੇ ਚੰਗੀ ਗੱਲਬਾਤ ਕੀਤੀ ਵੀ ਮੈਂ ਪਹਿਲਾਂ ਵੀ ਇੱਥੇ ਸੱਚੇ ਪਾਤਸ਼ਾਹ ਨੂੰ ਨਮਸਤਕਾਂ ਤੇ ਜਿਹੜੀ ਸ਼ਤਾਬਦੀ ਆ ਰਹੀ ਆ ਮੈਂ ਉਹਨਾਂ ਨੂੰ ਸੁਝਾਅ ਦਿੰਦਾ ਹਾਂ ਕਿ ਸਰਕਾਰ ਜਿਹੜੀ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਸਹਿਯੋਗ ਨਾਲ ਬਣਾਵੇ ਕਿਉਂਕਿ ਪਿਛਲੇ ਦਿਨੀ ਇੱਕ ਬੜੀ ਹੱਸ ਹੋਈ ਨਹੀਂ ਦੀ ਗੱਲ ਹੋਈ ਸੀ ਕਿ ਸਰਕਾਰ ਨੇ ਇੱਕ ਇਸ਼ਤਿਹਾਰ ਜਾਰੀ ਕੀਤਾ ਸ਼ਤਾਬਦੀ ਦੇ ਸੁਝਾ ਲੈਣ ਦਾ ਜਮੋਰ ਬਾਅਦ ਵਿੱਚ ਉਹ ਫੋਟੋ ਦੇ ਉੱਤੇ ਇਹਨਾਂ ਨੂੰ ਸਪਸ਼ਟੀ ਕਰਨ ਦੇਣਾ ਪਿਆ ਤੋਂ ਸਿੱਖ ਰਵੈਤਾਂ ਕੀ ਆ ਸਿੱਖ ਟ੍ਰੈਡੀਸ਼ਨਾਂ ਕੀ ਆ ਕਿਸ ਤਰੀਕੇ ਦੇ ਨਾਲ ਇਹ ਸਾਰੇ ਧਾਰਮਿਕ ਪ੍ਰੋਗਰਾਮ ਹੁੰਨੇ ਹੁੰਦੇ ਆ ਇਹਦੇ ਲਈ ਕਿਉਂਕਿ ਜਿਹੜੀ ਸਾਡੀ ਨੁਮੈਂਦਾ ਜਮਾਤ ਆ ਸਿੱਖਾ ਦੀ ਉਹ ਸ਼ੁਰੂਵ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਾਉ ਦੀ ਸਲਾਹ ਕਿਉਂਕਿ ਪਹਿਲਾਂ ਵੀ ਸ਼ਤਾਬਦੀਆਂ ਮਨਾਇਆਂ ਗਈਆਂ ਤੇ ਸਰਕਾਰਾਂ ਜਿਹੜੀਆਂ ਅਸੀਂ ਸੈਂਟਰ ਸਰਕਾਰ ਨੇ 550 ਸਾਲਾ ਗੁਰੂ ਨਾਨਕ ਸਾਹਿਬ ਦਾ ਜਦੋਂ ਮਨਾਇਆ ਵਾ ਪ੍ਰਕਾਸ਼ ਦਿਹਾੜਾ ਤੇ ਉਦੋਂ ਸ਼ੁਰੂਵ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਪੂਰਾ ਸਹਿਯੋਗ ਕੀਤਾ ਗਿਆ ਤੋਂ ਹੁਣ ਪੰਜਾਬ ਸਰਕਾਰ ਨੂੰ ਵੀ ਜਸ਼ਤਾਬਦੀ ਦੀ ਪਹਿਲੀ ਗੱਲ ਤੇ ਚੰਗੀ ਤਰ੍ਹਾਂ ਮਨਾਉਣੀ ਚਾਹੀਦੀ ਆ ਉੱਪਰ ਸਰਕਾਰ ਨੂੰ ਵੀ ਪਰ ਇਹਦੇ ਵਿੱਚ ਜੋ ਸਿੱਖਾਂ ਦੀ ਨੁਮਾਇੰਦਾ ਜਮਾਤ ਦਾ ਸ਼ਰੂਮ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦਾ ਸਹਿਯੋਗ ਲੈਣਾ ਚਾਹੀਦਾ ਉਹਦੀ ਸਲਾਹ ਵੀ ਲੈਣੀ ਚਾਹੀਦੀ ਕਿਉਂਕਿ ਉਹ ਉਹ ਹੀ ਦੱਸ ਸਕਦੇ ਮਰਿਆਦਾ ਕੀ ਆ ਦੂਜੀ ਗੱਲ ਹੋਈ ਕਿ ਚਮਕੌਰ ਸਾਹਿਬ ਤੇ ਲੱਗੇ ਇੱਕ ਗੱਤਾ ਫੈਕਟਰੀ ਲੱਗ ਰਹੀ ਮੈਂ ਉਹਨਾਂ ਦੇ ਸਾਹਮਣੇ ਰੱਖਿਆ ਹੈ ਕਿ ਚਮਕੌਰ ਸਾਹਿਬ ਦੇ ਬਾਰੇ ਜੋ ਕਿ ਅੱਲਾ ਯਾਰ ਖਾ ਕਹਿੰਦਾ ਹਿੰਦ ਵਿੱਚ ਇੱਕ ਹੀ ਤੀਰਥ ਹੈ ਯਾਤਰਾ ਲਈਏ ਕਟਾਏ ਬਾਪ ਨੇ ਬੇਟੇ ਜਾਂ ਖੁਦਾ ਕੀ ਤੀਏ ਉਹ ਪੂਰਾ ਇਲਾਕਾ ਜਿਹੜਾ ਉਹਦਾ ਵਿਰੋਧ ਕਰ ਰਿਹਾ ਉਹ ਸੰਗਤਤ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਆ ਇਹੋ ਜਿਹੜੇ ਪ੍ਰਦੂਸ਼ਣ ਕਰੇ ਉਹ ਨਹੀਂ ਲੱਗਣੀ ਚਾਹੀਦੀ ਤੇ ਪਾਣੀ ਖਰਾਬ ਹੁੰਦਾ ਪਰ ਸਾਰੇ ਜਾਣਦੇ ਆ ਕਿ ਪੰਜਾਬ ਦਾ ਪੌਣ ਪਾਣੀ ਬੜਾ ਚੰਗਾ ਵਾ ਤੇ ਪੰਜਾਬ ਦਾ ਪੌਣ ਪਾਣੀ ਚੰਗਾ ਰਹਿਣਾ ਚਾਹੀਦਾ ਸਾਫ ਸੁਥਰਾ ਰਹਿਣਾ ਚਾਹੀਦਾ ਇਹਦੇ ਲਈ ਉਹਨਾਂ ਨਾਲ ਗੱਲਬਾਤ ਕੀਤੀ ਉਹਨਾਂ ਨੇ ਚੰਗੀ ਤਰ੍ਹਾਂ ਸੁਣਿਆ ਤੇ ਜਿੱਦੀ ਗੱਲ ਮੱਤੇਵਾੜੇ ਦੀ ਵੀ ਮੈਂ ਕੀਤੀ ਸੀ ਵੀ ਉੱਥੇ ਬਹੁਤ ਸਾਰੇ ਗਰੀਬ ਦਲਤ ਪਰਿਵਾਰ ਸੜੀਆਂ ਤੋਂ ਰਹਿ ਰਹੇ ਆ ਉਹ ਜਿਹੜੇ ਪਰਿਵਾਰ ਉੱਥੇ ਰਹਿ ਰਹੇ ਆ ਉਹਨਾਂ ਨੂੰ ਤੋਂ ਜੜਨਾ ਨਹੀਂ ਚਾਹੀਦਾ ਵੀ ਤੁਸੀਂ ਸਰਕਾਰ ਨਾਲ ਗੱਲਬਾਤ ਕਰੋ ਕਿੱਥੇ ਜਾਣ ਕਿਉਂਕਿ ਪੰਜਾਬ ਦੇ ਬਾਰੇ ਤੇ ਇਹੋ ਕਿਹਾ ਜਾਂਦਾ ਨਾ ਵੀ ਜਿਹਨੂੰ ਕਿਤੇ ਠਾਰ ਨਹੀਂ ਮਿਲਦੀ ਉਹਨੂੰ ਪੰਜਾਬ ਸਾਰਾ ਮਤਲਬ ਇੱਥੇ ਲੋਕ ਸਹਿਯੋਗ ਕਰਦੇ ਆ ਤੇ ਜਿਹੜੇ ਸਦੀਆਂ ਤੋਂ ਇੱਥੇ ਰਹਿ ਰਹੇ ਆ ਮੱਤੇਵਾੜੇ ਦੀ ਗੱਲ ਆਪਾਂ ਉਹਨਾਂ ਨਾਲ ਕੀਤੀ ਔਰ ਉਹਨਾਂ ਨੇ ਸੁਣੀ ਚੌਥੀ ਗੱਲ ਬੜੀ ਜ਼ਰੂਰੀ ਹੀ ਅੱਜ ਇੰਡੀਅਨ ਐਕਸਪ੍ਰੈਸ ਦੇ ਵਿੱਚ ਰਿਪੋਰਟ ਵੀ ਲੱਗੀ ਹੋਈ ਆ ਪਿਛਲੇ 7 ਮਹੀਨਿਆਂ ਦੇ ਵਿੱਚ 19 ਮੁਕਾਬਲੇ ਹੋਏ ਆ ਔਰ ਹਰ ਮੁਕਾਬਲੇ ਦੀ ਇੱਕੋ ਹੀ ਕਹਾਣੀ ਆ ਪਈ ਆਪਾਂ ਹਥਿਆਰ ਰਿਕਵਰ ਕਰਨ ਗਏ ਗੋਲੀ ਚੱਲ ਗਈ ਇਹ ਜਿਹੜਾ ਲੋਕਾਂ ਦੇ ਵਿੱਚ ਇਹਦਾ ਪ੍ਰਭਾਵ ਚੰਗਾ ਨਹੀਂ ਜਾਣਾ ਚਾਹੀਦਾ ਤੇ ਕੋਰਟ ਆ ਅਦਾਲਤਾਂ ਵਾਂ ਸਾਰੇ ਫੈਸਲੇ ਕਰਨ ਨੂੰ ਉਹ ਜਦੋਂ ਬਣੇ ਆ ਤੇ ਸਜ਼ਾ ਕੋਰਟ ਅਦਾਲਤ ਹੀ ਦਵੇ ਕਿਸੇ ਨੂੰ ਵੀ ਕਿਸੇ ਦੀ ਇਦਾਂ ਭਾਵੇਂ ਕਿ ਜੋ ਪਿੱਛੇ ਹੋਇਆ ਅੰਮੋਰ ਦੇ ਵਿੱਚ ਜੋ ਸਾਡੇ ਇੱਕ ਭਰਾ ਦਾ ਕਤਲ ਹੋਇਆ ਬਹੁਤ ਮੰਦ ਭਾਗ ਨਹੀਂ ਹੋਣਾ ਚਾਹੀਦਾ ਔਰ ਲਾਜ ਨ ਆਡਰ ਜਿਹੜਾ ਉਹ ਸਰਕਾਰ ਲਿਖੇ ਨਾ ਅੰਮ੍ਰਿਤਸਰ ਦੇ ਵਿੱਚ ਇੱਕ ਸਾਬਕਾ ਅਕਾਲੀ ਸਰਪੰਚ ਨੂੰ ਮਾਰਿਆ ਗਿਆ। ਔਰ ਅਜੇ ਤੱਕ ਉਹ ਦੇ ਜਿਤਕ ਮੈਨੂੰ ਜਾਣਕਾਰੀ ਹੈ ਵੀ ਕਾਤਲ ਫੜਿਆ ਨਹੀਂ ਗਿਆ ਭਾਵੇਂ ਉਹ ਗਵੰਡੀਆ। ਲਾਅ ਇਨ ਆਰਡਰ ਨੂੰ ਰੱਖਣਾ ਸਰਕਾਰ ਦਾ ਕੰਮ ਆ। ਪਰ ਨਾਲ ਦੀ ਨਾਲ ਜਿਹੜੇ ਪਿਛਲੇ 7 ਮਹੀਨਿਆਂ ਦੇ ਵਿੱਚ 19 ਮੁਕਾਬਲੇ ਹੋਏ ਆ ਦੋ ਮੁੰਡੇ ਹੁਣ ਉੱਥੇ ਉਹਨਾਂ ਦੇ ਪਰਿਵਾਰ ਜਿਵੇਂ ਕਹਿ ਰਿਹਾ ਸੱਚ ਕੀ ਝੂਠ ਕੀ ਸਾਨੂੰ ਨਹੀਂ ਪਤਾ। ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀ। ਪੰਜਾਬ ਇਵੇਂ ਦਾ ਨਹੀਂ ਆ। ਪੰਜਾਬ ਦੇ ਵਿੱਚ ਤੇ ਗੁਰੂ ਸਾਹਿਬ ਦਾ ਫਲਸਫਾ ਹੈਗਾ ਸਭ ਕੋ ਮੀਤ ਹਮ ਆਪਣੀ ਨੀ ਨਾ ਹਮ ਸਭ ਨਾ ਕੇ ਸਾਧਨ ਜਿਹੜੇ ਇਦਾਂ ਨਜਾਇਜ਼ ਕਤਲ ਵੀ ਹੋ ਰਹੇ ਆ ਜਿਵੇਂ ਆ ਮੋਰ ਦੇ ਵਿੱਚ ਸਾਡੇ ਕਿਹ ਦੂਵੀਰ ਦਾ ਹੋਇਆ ਜਿਹੜਾ ਬੜਾ ਪੰਜਾਬ ਦਾ ਪ੍ਰਸਿੱਧ ਇੱਕ ਟੇਲਰ ਹੀ ਬਹੁਤ ਮੰਨਤ ਭਗਾ ਉਹ ਜੋ ਵੀ ਅਸਲੀ ਬੰਦੇ ਆ ਸਾਹਮਣੇ ਆਉਣੇ ਚਾਹੀਦੇ ਆ ਪਰ ਜਿਵੇਂ 7 ਮਹੀਨਿਆਂ ਦੇ ਵਿੱਚ ਉਹ ਗੱਲਾਂ ਬਾਤਾਂ ਪਿੱਛੇ ਹੋਈਆਂ ਉੰਨੀ ਇਦਾਂ ਹੋ ਗਿਆ ਮੈਂ ਜਦੋਂ ਪਿੱਛਾ ਜਾਣਾਂ ਤੇ ਲੋਕ ਥੋੜਾ ਸਹਿਮੇ ਹੁੰਦੇ ਆ ਉਹ ਵੀ ਉਹਨਾਂ ਨਾਲ ਮੈਂ ਗੱਲਬਾਤ ਕੀਤੀ ਔਰ ਉਹਨਾਂ ਚੰਗੇ ਮਹੌਲੇ ਤੋਂ ਸੁਣੀ ਆ ਫਿਰ ਧਰਮ ਪਰिवर्तन ਦੇ ਮੁੱਦੇ ਤੇ ਰਾਜਪਾਲ ਸਾਹਿਬ ਨੇ ਗੱਲਬਾਤ ਕੀਤੀ ਧਰਮ ਤੇ ਵੇਖੋ ਵਹ ਕਦੀ ਪਰिवर्तन ਨਹੀਂ ਹੁੰਦਾ ਧਰਮ ਤੇ ਆਧ ਸੱਚ ਤੇ ਦੂਜਾ ਆਧ ਸੱਚ ਪਰ ਜੇਵੇਂ ਪਿਛੇ ਜੇ ਲਖਨਊ ਦੇ ਵਿੱਚ ਵਾਲੇ ਦੁਆਲੇ ਗੱਲਾਂ ਆ ਮੈਂ ਲਖਨਊ ਜਾ ਕੇ ਆਇਆ ਕਾਫੀ ਗਿਣਤੀ ਦੇ ਵਿੱਚ ਤੋਂ ਵੋਟਰ ਲਿਸਟਾਂ ਜਦੋਂ ਨਿਕਲੀਆਂ ਤੇ ਕੁਛ ਨਾ ਕੁਛ ਤੇ ਹੋ ਰਿਹਾ ਪਰ ਇਕੱਲੇ ਸੇਖ ਹੀ ਨਹੀਂ ਆ ਹੋਰ ਵੀ ਲੋਕ ਜਾ ਰਹੇ ਉਹਦੇ ਲਈ ਮਤਲਬ ਇਹੋ ਗੱਲ ਹੋਈ ਕਿ ਆਪਾਂ ਨੂੰ ਪ੍ਰੇਰਣਾ ਤੇ ਇਹੋ ਜਿਹਾ ਇੱਕ ਮਾਹੌਲ ਤਿਆਰ ਕਰਨਾ ਚਾਹੀਦਾ ਵੀ ਐਵੇਂ ਦਾ ਕੁਝ ਵੀ ਨਾ ਹੋਵੇ ਪੰਜਾਬ ਪੰਜਾਬ ਆ ਇਹਨੂੰ ਪੰਜਾਬ ਵਾਂਗ ਹੀ ਰਹਿਣਾ ਚਾਹੀਦਾ ਧਰਮ ਪ੍ਰਤਨ ਕਿਤੇ ਕਿਤੇ ਵੱਡਾ ਮੁੱਦਾ ਨਹੀਂ ਹੈ ਜੇ ਦੋਨਾਂ ਨੇ ਚਿੰਤਾ ਜਿਤਾਈ ਹੈ ਤੁਸੀਂ ਵੀ ਚਿੰਤਾ ਜਿਤਾਈ ਹੈ ਇਹਨੂੰ ਲੈ ਕੇ ਕਿੱਦਾਂ ਦੇ ਕੰਮ ਕੀਤੇ ਜਾਣਗੇ ਤਾਂ ਕਿ ਧਰਮ ਪ੍ਰਤਨ ਨਾ ਵੀ ਸਰਕਾਰ ਕੀ ਕਰੇ ਦੇਖੋ ਮਾਨੂੰ ਵੀ ਕੋਈ ਧਰਮ ਕਹਿੰਦਾ ਮੈਂ ਛੱਡਦਾ ਉਹ ਤੋਂ ਬਾਅਦ ਵੀ ਉਹ ਦਸਤਾਰ ਸਜਾ ਰਿਹਾ ਆਪਣਾ ਨਾਮ ਹੀ ਸਿੰਘ ਲਾ ਰਿਹਾ ਕੋਈ ਪ੍ਰੇਮ ਦੇ ਨਾਲ ਕਿਸੇ ਨੂੰ ਆਪਣੇ ਧਰਮ 'ਚ ਲਿਆ ਰਿਹਾ ਕੋਈ ਗੱਲ ਨਹੀਂ ਆਇਆ ਹੀ ਆ ਪਰ ਜਦੋਂ ਆਪਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ 350 ਸਾਲਾਂ ਸ਼ਤਾਬਦੀ ਮਨਾ ਰਹੇ ਹੋਈਏ ਉਹ ਵੇਲੇ ਵੀ ਲਾਲਚ ਜਾਂ ਫਿਰ ਡਰ ਇਹਦੇ ਨਾਲ ਧਰਮ ਜਿਹੜਾ ਸੀ ਉਹ ਬਦਲਿਆ ਜਾਂਦਾ ਹੁਣ ਲਾਲਚ ਕਿਉਂਕਿ ਸਟੇਟ ਦਾ ਤਾਂ ਉਦਾਂ ਤੇ ਹੈ ਨਹੀਂ ਔਰੰਗਜ਼ੇਬ ਤੇ ਕਤਾਨਾ ਸ਼ਾਹ ਉਦਾਂ ਦਾ ਤਾਂ ਤੇ ਹੈ ਨਹੀਂ ਹੁਣ ਕੀ ਆ ਵੀ ਹੁਣ ਜਿਵੇਂ ਉਹ ਝੂਠੀਆਂ ਕਰਾਮਾਤਾਂ ਉਹ ਵੀ ਇਕ ਡਾਰੀ ਆ ਉੱਚ ਲੋਕ ਬਰਗਲਾਈ ਜਾਂਦੇ ਆ ਫੇਰ ਲਾਲਚ ਦੀ ਵੀ ਗੱਲ ਕਿਤੇ ਨਾ ਕਿਤੇ ਸਾਹਮਣੇ ਆਉਂਦੀ ਉਹ ਚੀਜ਼ ਗਲਤ ਆ ਸਿੰਘ ਸਾਹਿਬ ਤੁਸੀਂ ਸ਼ਹਿਰ ਦੀ ਸਫਾਈ ਬਾਰੇ ਵੀ ਔਰ ਸਟਰੀਟ ਲਾਈਟਾਂ ਦੀ ਵੀ ਗੱਲ ਕੀਤੀ ਉਹ ਦੱਸ ਦੋ ਕਿ ਬਤ ਉਹ ਤੇ ਵੇਖੋ ਰਾਜਪਾਲ ਸਾਹਿਬ ਦਾ ਮਸਲਾ ਨਹੀਂ ਆ ਉਹ ਤੇ ਇਥੋਂ ਦਾ ਲੋਕਲ ਇਸ਼ੂ ਹੈ ਕੋਈ ਉਹ ਤੇ ਜਦੋਂ ਸ਼ਤਾਬ ਦੀ ਆ ਰਹੀ ਆ ਤੇ ਸਾਰੇ ਸ਼ਹਿਰ ਵਾਸੀਆਂ ਦਾ ਵੀ ਫਰਜ ਬਣਦਾ ਇਥੋਂ ਦੇ ਨਗਰ ਨਿਗਮ ਦਾ ਬਣਦਾ ਇਥੋਂ ਦੇ ਸਾਰੇ ਪ੍ਰਸ਼ਾਸਨ ਦਾ ਬਣਦਾ ਆਨੰਦਪੁਰ ਸਾਵ ਆ ਆਨੰਦਪੁਰ आनंदपुर आनंदपुर साहब देखना चाहिए था मैं कल आज ਜਦੋਂ ਪੁਲ ਦੇ ਉਤੋਂ ਦੀ ਆ ਰਿਹਾ ਤੇ ਮੈਂ ਨੋਟ ਕੀਤਾ ਵੀ ਘੱਟੋ ਘੱਟ ਸਾਨੂੰ 5 ਮਿੰਟ ਲੱਗੇ ਉਹ ਪੁਲ ਪੂਰਾ ਪਾਰ ਕਰਦੇ ਆ ਉਹ ਪੁਲ